ਪੈਸੇ ਬਣਦੇ ਨਹੀਂ, ਕੋਸ਼ਿਸ਼ਾਂ ਅਸੀਂ ਲੱਗੇ ਹੋਏ ਆ। ਗੱਲ ਕਰੀਏ Uber ਦੀ ਤੇ Lyft ਦੀ, ਉਹ ਓਪਨਲੀ ਘਾਣ ਕਰ ਰਹੇ ਆ ਸਾਡਾ।
ਸੇਮ ਟ੍ਰਿਪ ਹੈਗਾ ਇਹ, same trip as a driver ਸਾਨੂੰ ਆਇਆ 47 ਦਾ ਔਰ same trip as a rider ਜਿਹਨੇ ਹੈ ਕਸਟਮਰ ਉਹ 76 ਦਾ।
ਡਾਊਨਟਾਊਨ ਟੂ ਲੈਂਗਲੀ ਕਸਟਮਰ ਕੋ $118 ਕਾਊਂਟ ਕੀਤੇ, ਠੀਕ ਹੈ ਜੀ, ਤੇ ਡਰਾਈਵਰ ਨੇ ਦਿੱਤੇ ਜਸਟ $32 ਸਰ।
ਐਵਰੀ ਈਅਰ ਸਾਡੇ ਕੋਲ ਸਾਈਨ ਕਰਾਉਂਦੇ ਨੇ, ਐਗਰੀਮੈਂਟ ਹੁੰਦਾ ਹੈ ਕਿ 25% ਅਸੀਂ ਡਿਡਕਟ ਕਰਾਂਗੇ, ਮਗਰ ਇਹਨਾਂ ਦੀ ਕੋਈ ਲਿਮਿਟ ਨਹੀਂ ਹੈ, 25% ਲੈ ਕੇ 70% ਤੱਕ ਜਾਂਦੇ ਨੇ।
ਘੰਟੇ ਕਿੰਨੇ ਲਾਉਂਦੇ ਆ? ਕਿਸੇ ਕੋਈ ਆਪਣਾ ਘਰੋਂ ਛੱਡ ਕੇ ਕੰਮ ਜਿਹੜੇ ਸਾਰੇ 90 ਤੋਂ 95 ਘੰਟੇ ਜਿਹੜਾ ਰੈਗੂਲਰ ਡਰਾਈਵਰ ਲਗਾ ਰਿਹਾ ਇੱਕ ਵੀਕ ਦੇ ਵਿੱਚ, 95 ਘੰਟੇ ਦਾ ਮਤਲਬ ਹੈ ਡਬਲ ਟਾਈਮ ਕਿਸੇ ਵੀ ਬੰਦੇ ਦੇ ਨਾਲੋਂ ਅਲੱਗ। ਇਹ ਫੇਰ ਜਿਹੜੇ ਫੇਅਰ ਹੈ ਉਹ ਜੈਨੂਅਨ ਕਰਨ, Uber ਦਾ ਕੱਟ ਹੈ ਜੋ ਐਕਚੁਅਲ ਕੱਟ ਹੋਣਾ ਚਾਹੀਦਾ 15%, ਉਸ ਤੋਂ ਉੱਪਰ ਨਾ ਲੈਣ।
Uber Lyft ਡਰਾਈਵਰਾਂ ਦੇ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਥੇ ਡੇਵਿਡ ਈਬੀ ਕੁਛ ਹੀ ਦੇਰ ਦੇ ਵਿੱਚ ਪਹੁੰਚ ਰਹੇ ਨੇ, ਪਰ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਕੀ ਕੁਛ ਇਹਨਾਂ ਦੀਆਂ ਮੰਗਾਂ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ Uber Lyft driver ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਔਰ ਕੀ ਅੱਜ ਲੋੜ ਮਹਿਸੂਸ ਹੋਈ ਕਿ ਤੁਹਾਨੂੰ ਇੱਥੇ ਧਰਨਾ ਦੇਣਾ ਪਿਆ, ਕੰਮ ਛੱਡਣਾ ਪਿਆ ਔਰ ਇੱਥੇ ਆ ਕੇ Protest ਕਰਨਾ ਪਿਆ?
ਹਾਂਜੀ, ਮੇਰਾ ਨਾਮ ਹੈਗਾ ਜੀ ਕੁਲਜੀਤ ਸਿੰਘ ਤੇ ਮੈਂ Uber ਦੇ ਨਾਲ ਕੰਮ ਕਰਦਾ ਪਿਆ ਆਲਮੋਸਟ 4.5 ਸਾਲ ਤੋਂ, ਜਦੋਂ ਦੀ ਸ਼ੁਰੂ ਹੋਈ ਹੈ ਜੀ। ਮੁੱਦਾ ਅੱਜ ਦਾ ਨਹੀਂ ਹੈਗਾ ਜੀ, ਮੁੱਦਾ ਤਾਂ ਚੱਲਦਾ ਪਿਆ 2-2.5 ਸਾਲ ਤੋਂ, 3 ਸਾਲ ਤੋਂ। ਮੀਟਿੰਗਾਂ ਤਾਂ ਅਸੀਂ 50 ਕਰ ਚੁੱਕੇ ਆ। ਟਾਈਮ ਦੀ ਜਿਹੜੀ ਤੁਸੀਂ ਗੱਲ ਕਰਦੇ ਵੀ ਵੇਸਟ ਕਰਨਾ, ਉਹ ਸਾਡੇ ਲਈ ਨਵੀਂ ਗੱਲ ਨਹੀਂ ਰਹਿ ਗਈ ਹੁਣ, ਕਿਉਂਕਿ ਪੈਸੇ ਬਣਦੇ ਨਹੀਂ, ਕੋਸ਼ਿਸ਼ਾਂ ਅਸੀਂ ਲੱਗੇ ਹੋਏ ਆ। 3 ਸਾਲ ਅਸੀਂ 40 ਤੋਂ 45 ਮੀਟਿੰਗਾਂ ਕੀਤੀਆਂ ਜੀ, ਜਿਹੜੀਆਂ BC NDP ਦੇ ਨਾਲ, BC NDP ਦੇ ਨਾਲ, PTB ਦੇ ਨਾਲ, ਵੈਨਕੂਵਰ ਸਿਟੀ ਦੇ ਨਾਲ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ BC federation, ਉਹਨਾਂ ਦੇ ਨਾਲ, ਪਰ ਹੱਲ ਕੋਈ ਨਹੀਂ ਨਿਕਲਿਆ। ਉਲਟਾ ਸਾਡਾ ਜਿਹੜਾ ਮਸਲਾ ਹੱਲ ਹੋਣ ਦੀ ਬਜਾਏ ਨਾ ਖਰਾਬ ਹੁੰਦਾ ਜਾ ਰਿਹਾ। ਦੂਜੀ ਗੱਲ ਇਹ ਹੈ ਜੀ, ਜਿਹੜਾ Uber ਇਹ ਕਹਿੰਦੇ ਆ ਵੀ ਅਸੀਂ, ਇਹ ਕਹਿੰਦੇ ਲੈਜਿਸਲੇਸ਼ਨ ਲਿਆਂਦਾ Uber ਤੇ ਇਹਨਾਂ ਬਾਕੀ ਕੰਪਨੀਆਂ ਨੂੰ ਠੀਕ ਕਰਨ ਲਈ। ਥੋੜੀਆਂ ਜਿਹੀਆਂ ਕੰਪਨੀਆਂ ਠੀਕ ਹੋਈਆਂ, ਜਿਹਦੇ 'ਚ DoorDash ਤੇ Skip, ਜੋ ਕਿ ਅੱਗੇ ਨਾਲੋਂ ਬੈਟਰ ਨੇ। ਪਰ ਜੇ ਗੱਲ ਕਰੀਏ Uber ਦੀ ਤੇ Lyft ਦੀ, ਉਹ ਓਪਨਲੀ ਘਾਣ ਕਰ ਰਹੇ ਆ ਸਾਡਾ। ਔਰ ਵੀ ਜਿਹੜੀ BC NDP ਆ, ਮੈਨੂੰ ਇੱਦਾਂ ਲੱਗਦਾ ਕਿ ਇਹਨਾਂ ਦੇ ਹੱਥ ਵੱਸ ਕੁਝ ਨਹੀਂ ਹੈ ਜਾਂ ਫਿਰ ਇਹ ਗਵਰਨਮੈਂਟ ਕਰਵਾਉਂਦੀ ਪਈ ਆ, ਕਿਉਂਕਿ ਅੰਦਰੋਂ ਫੀਲ ਹੋਣ ਲੱਗ ਪਿਆ ਵੀ ਇਹ ਇੰਨਾ ਜ਼ਿਆਦਾ 3 ਸਾਲਾਂ ਤੋਂ ਬੋਲ ਬੋਲ ਬੰਦਾ, ਇੱਕ ਬੰਦਾ ਨਹੀਂ, ਹਜ਼ਾਰਾਂ ਡਰਾਈਵਰ ਨੇ ਇਹਦੇ ਵਿੱਚ, ਜਿਹੜੇ ਇੱਕ ਤੋਂ ਬਾਅਦ ਇੱਕ ਦੋ ਇੱਕ ਇੱਕ ਦਿਨ ਤੋਂ ਬਾਅਦ ਇੱਕ ਦਿਨ ਪਰੇਸ਼ਾਨੀ ਲੈ ਕੇ ਆਪਣੀਆਂ ਪਹੁੰਚਦੇ ਆ, ਦੱਸਦੇ ਆ। ਕੋਈ ਡੀਐਕਟੀਵੇਸ਼ਨ ਦੀ ਲੈ ਕੇ ਪਹੁੰਚਦਾ, ਕੋਈ ਕਿਸੇ ਚੀਜ਼ ਦੀ। ਇਹਨਾਂ ਨੇ ਨਵਾਂ ਲੈਜਿਸਲੇਸ਼ਨ ਲਿਆਂਦਾ ਜੀ, ਜਿਹਦੇ 'ਚ ਇਹਨਾਂ ਨੇ ਜੋ ਸਾਡੇ ਪਹਿਲਾ ਫੇਅਰ ਸੀ ਉਸ ਤੋਂ ਵੀ ਥੱਲੇ ਲਿਆਂਦੇ।
ਦੂਜੀ ਗੱਲ, ਇਹ ਕਹਿੰਦੇ ਡੀਐਕਟੀਵੇਸ਼ਨ ਲਈ 72 ਘੰਟੇ ਚਾਹੀਦੇ ਆ, ਜਦ ਕਿ Uber ਅੱਜ ਦੀ ਡੇਟ ਦੇ ਵਿੱਚ ਵੀ ਇਹਨਾਂ ਦੀ ਕੋਈ ਲੈਜਿਸਲੇਸ਼ਨ ਨੂੰ ਫੋਲੋ ਨਹੀਂ ਕਰਦਾ। ਮੇਰੇ ਕੋਲ ਮੇਰਾ ਇੱਕ ਕਜ਼ਨ, ਉਹਦੀ ਵਾਈਫ ਤੇ ਉਹਦਾ ਆਪਣਾ ਅਕਾਊਂਟ ਇੱਕੋ ਹੀ ਦਿਨ ਦੇ ਵਿੱਚ ਦੋਨਾਂ ਦੇ ਅਕਾਊਂਟ ਬੰਦ ਕਰਤੇ ਬਿਨਾਂ ਰੀਜ਼ਨ ਦੱਸੇ। ਉਹਨੇ ਹਰ ਸਪੋਰਟ ਤੇ ਕਾਲ ਕਰ ਲਈ, ਹਰ ਜਗ੍ਹਾ ਪੁੱਛ ਲਿਆ, ਕੋਈ ਉਹਦਾ ਸੋਲੂਸ਼ਨ ਨਹੀਂ ਨਿਕਲਿਆ ਜੀ। ਉਹ ਇਹ ਵੀ ਨਹੀਂ ਜਵਾਬ ਦਿੰਦੇ ਵੀ ਰੀਜ਼ਨ ਕੀ ਆ। ਰੀਜ਼ਨ ਕਹਿੰਦੇ ਵੀ ਟਾਈਮ ਜ਼ਿਆਦਾ ਲਾਤਾ ਡਿਲੀਵਰੀ ਤੇ। ਜਿਹੜਾ ਟਾਈਮ ਜਿਹੜਾ ਲੱਗਣਾ ਟਾਈਮ ਕਿਸੇ ਵੀ ਥਾਂ ਤੇ, ਉਹਨੂੰ ਤੁਸੀਂ ਰੋਕ ਕਿੱਦਾਂ ਸਕਦੇ ਹੋ? ਤੇ ਫਿਰ ਜੇ 72 ਘੰਟੇ ਦਾ ਨੋਟਿਸ ਹੈ, ਉਸ ਤੋਂ ਪਹਿਲਾਂ ਤੁਸੀਂ ਬੰਦ ਕਿੱਦਾਂ ਕਰ ਸਕਦੇ ਹੋ? ਸੋ ਇਹ ਕੰਪਨੀ ਆਪਣੀ ਮਨਮਾਨੀ ਕਰਦੀ ਪਈ ਹੈ ਕਿ ਗਵਰਨਮੈਂਟ ਦੇ ਨਾਲ ਰਲ ਕੇ ਮਨਮਾਨੀ ਕਰਦੀ ਪਈ ਹੈ, ਮੈਨੂੰ ਹਜੇ ਤੱਕ ਇਹ ਨਹੀਂ ਸਮਝ ਆਇਆ। ਕਈ ਚੈਨਲਾਂ ਨੇ ਇਸ ਚੀਜ਼ ਲਈ ਗੱਲ ਕੀਤੀ, ਪਰੇਸ਼ਾਨੀਆਂ ਜਿਹੜੀਆਂ ਸਾਡੀਆਂ ਉਹ ਕੀਤੀਆਂ, ਪਰ ਜੋ ਅਸਲੀ ਮੁੱਦਾ ਆ ਉਹ ਮੈਂ ਜੇ ਸਹੀ ਗੱਲ ਦੱਸਾਂ ਤੇ ਹਜੇ ਤੱਕ ਕਿਸੇ ਵੀ ਚੈਨਲ ਨੇ ਸਹੀ ਤਰੀਕੇ ਨਾਲ ਅੱਗੇ ਨਹੀਂ ਲਿਆਂਦਾ। ਜਦੋਂ ਵੀ ਤੁਸੀਂ ਕਿਸੇ ਵੀ ਪਲੇਟਫਾਰਮ ਤੇ ਜਾਂਦੇ ਹੋ, ਉਹ ਤੁਹਾਡੀ ਅੱਧੀ ਗੱਲ, ਅੱਧੀ ਵੀ ਨਹੀਂ, 5% ਗੱਲ ਸੁਣਦੇ ਆ, ਮੀਡੀਆ 'ਚ ਪੇਸ਼ ਕਰ ਦਿੰਦੇ ਆ। ਡਰਾਈਵਰ ਦੀ ਕੌਣ ਸੁਣਦਾ ਪਿਆ? ਜਦ ਕਿ ਵੋਟਰ ਅਸੀਂ ਆ, ਟੈਕਸ ਅਸੀਂ ਦਿੰਨੇ ਪਏ ਆ, ਹਰ ਚੀਜ਼ ਲਈ ਸਫ਼ਰ ਅਸੀਂ ਕਰਦੇ। 95 ਘੰਟੇ ਭਾਜੀ ਕੰਮ ਕਰਕੇ ਜੇ 60 ਘੰਟੇ ਲੱਗਦੇ ਆ, ਇਹ ਕਹਿੰਦੇ ਆ ਕਿ ਐਕਟਿਵ ਟਾਈਮ ਪੇ ਹੋਣਾ ਚਾਹੀਦਾ। ਜੋ Uber ਦਾ ਨਵਾਂ ਇਹਨਾਂ ਨੇ ਲੈਜਿਸਲੇਸ਼ਨ ਲਿਆਂਦਾ, ਇਹ ਕਹਿੰਦੇ ਐਕਟਿਵ ਟਾਈਮ ਪੇ ਹੋਣਾ ਚਾਹੀਦਾ। ਇੱਕ ਡਿਲੀਵਰੀ ਡਰਾਈਵਰ ਆ, ਜਦੋਂ Amazon ਦਾ ਬੰਦਾ ਕੰਮ ਕਰਦਾ, ਉਹ 12 ਘੰਟੇ ਜਾਂ 10 ਘੰਟੇ ਕੰਮ ਕਰਦਾ, ਉਹਨੂੰ ਹਰ ਘੰਟੇ ਦੇ ਪੈਸੇ ਪੇ ਹੁੰਦੇ। ਵਹੀਕਲ ਦਾ ਕੋਈ ਚਾਰਜੇਸ ਤਾਂ ਨਹੀਂ ਉਹਨੂੰ, ਉਹਨੂੰ ਕਿਸੇ ਵੀ ਚੀਜ਼ ਦਾ ਆਪਣੇ ਪੱਲਿਓਂ ਤਾਂ ਨਹੀਂ ਦੇਣਾ ਪੈਂਦਾ। ਫਿਰ ਇਹ 20 88 ਕਿਸ ਹਿਸਾਬ ਨਾਲ ਲੈ ਕੇ ਆਏ ਆ? ਗੱਡੀ ਮੇਰੀ, ਬਿਨਾਂ ਬੈਨੀਫਿਟ, ਬਿਨਾਂ ਓਵਰ ਟਾਈਮ, ਬਿਨਾਂ ਕਿਸੇ ਵੀ ਰੀਜ਼ਨ ਦੇ ਜੇ ਇਹ ਲੈਜਿਸਲੇਸ਼ਨ ਇਹਨਾਂ ਨੇ ਤਿਆਰ ਕੀਤਾ, ਜੋ ਕਿ ਸਾਡੇ ਹਿਸਾਬ ਨਾਲ ਬਿਲਕੁਲ ਗਲਤ ਸੀਗਾ, ਉਹਨਾਂ ਨੇ ਫਿਰ ਵੀ ਸਾਡੇ ਉੱਤੇ ਥੋਪਿਆ। ਅਸੀਂ ਫਿਰ ਵੀ ਇਹਨਾਂ ਦੀ ਗੱਲ ਸੁਣਨ ਲਈ ਤਿੰਨ ਵਾਰੀ ਜਿਹੜੇ ਲੇਬਰ ਮਿਨਿਸਟਰ ਹੈ ਹੈਰੀ ਬੈਂਸ ਕੋਲ ਗਏ, ਉਹਨਾਂ ਨੇ ਕਿਹਾ ਜੀ 45 ਸੈਂਟ ਵਹੀਕਲ ਅਲਾਉਂਸ ਮਿਲੇਗਾ। ਵਹੀਕਲ ਅਲਾਉਂਸ ਹੁੰਦਾ ਜੀ ਜਦੋਂ ਤੁਹਾਡੀ ਗੱਡੀ ਚੱਲਦੀ ਆ, ਜਦੋਂ ਤੁਹਾਨੂੰ ਕੋਈ ਰਾਈਡ ਆਈ, ਪਿਕਅਪ ਤੋਂ ਲੈ ਕੇ ਤੇ ਡ੍ਰੌਪ ਆਫ ਤੱਕ 45 ਸੈਂਟ ਦੇਣੇ ਚਾਹੀਦੇ। Uber ਨਹੀਂ ਫੋਲੋ ਕਰਦਾ ਜੀ, ਨਾ ਲਿਫਟ ਕਰਦਾ, ਜਦ ਕਿ ਡੋਰ ਡੈਸ਼ ਫੋਲੋ ਕਰਨ ਲੱਗ ਪਿਆ, ਸਕਿਪ ਕਰਨ ਲੱਗ ਪਿਆ। ਕੀ ਰੀਜ਼ਨ ਹੈ? ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਇਆ।
ਤੁਹਾਨੂੰ ਕੀ ਲੱਗਦਾ ਹੈ ਕਿ ਮਨ ਮਰਜ਼ੀਆਂ Uber ਇਸ ਕਰਕੇ ਵੀ ਕਰ ਰਹੀ ਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ, ਲੋਕ ਇਸ ਪ੍ਰੋਫੈਸ਼ਨ ਦੇ ਵਿੱਚ ਬਹੁਤ ਜ਼ਿਆਦਾ ਆ ਚੁੱਕੇ ਨੇ?
ਭਾਜੀ, ਰੀਜ਼ਨ ਦੱਸਦਾ ਜੀ ਸਭ ਤੋਂ ਵੱਡਾ, ਪਹਿਲਾਂ ਇਹ ਕੰਪਨੀਆਂ ਆਂਦੀਆਂ, ਸਾਰਾ ਟੇਕ ਓਵਰ ਕਰਦੀਆਂ, ਹਰ ਥਾਂ ਤੇ ਜਿਹੜਾ ਡਿਸਕਾਊਂਟ ਦਿੰਦੀਆਂ। ਤੁਸੀਂ ਯੂਜ਼ ਟੂ ਹੋ ਗਏ ਕਿਸੇ ਵੀ ਕੰਪਨੀ ਦੇ, ਉਸ ਤੋਂ ਬਾਅਦ ਹੁੰਦਾ ਕੀ ਆ? ਘਾਣ ਕਰਨਾ ਸ਼ੁਰੂ। ਡਰਾਈਵਰ ਦੀ ਇੱਕ ਲਿਮਿਟ ਹੋਣੀ ਚਾਹੀਦੀ ਹੈ ਕਿਸੇ ਵੀ ਕੰਮ ਦੇ ਵਿੱਚ। ਤੁਸੀਂ ਹੁਣ ਇਹੀ ਪ੍ਰੋਫੈਸ਼ਨ ਲਾ ਲਓ ਵੀ ਤੁਹਾਡਾ ਪ੍ਰੋਫੈਸ਼ਨ ਹੈ, 10 ਬੰਦੇ ਇੰਟਰਵਿਊ ਲੈਣ ਵਾਲੇ ਖੜੇ ਹੋਣਗੇ ਤਾਂ ਤੁਹਾਡੀ ਵੈਲਿਊ ਨਾਰਮਲੀ ਇਹ ਘਟ ਜਾਏਗੀ, ਕਿਉਂਕਿ ਉਹਨੂੰ ਸੁਣੇਗਾ ਹੀ ਕੋਈ ਨਹੀਂ। ਇਸੇ ਤਰ੍ਹਾਂ ਡਰਾਈਵਰ ਦੇ ਹਾਲਾਤ ਨੇ।
ਇੰਨੇ ਕੁ ਡਰਾਈਵਰ ਖੜੇ ਕਰਤੇ, ਕਿਉਂਕਿ ਇਹਨਾਂ ਦੇ ਪੱਲੇ ਤਾਂ ਕੁਝ ਨਹੀਂ ਜਾਂਦਾ। ਗੱਡੀਆਂ ਸਾਡੀਆਂ, ਟਾਈਮ ਸਾਡਾ, ਸਭ ਕੁਝ ਸਾਡਾ। ਕਿਸ ਹਿਸਾਬ ਨਾਲ ਉਹ 50% ਕੱਟ ਲੈਂਦੇ? ਮੇਰੇ ਕੋਲ ਹਜ਼ਾਰਾਂ ਪ੍ਰੂਫ ਪਏ ਆ, ਕੋਈ ਪੁੱਛਣ।
ਪ੍ਰੂਫ ਪਏ ਨੇ ਪੂਰੇ, ਪ੍ਰੂਫ ਲੈ ਕੇ ਆਇਆ ਨਾਲ।
ਕੀ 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 ਪ੍ਰੂਫ ਨੇ ਤੁਹਾਡੇ ਕੋਲ?
ਇਹ ਦੇਖੋ ਜੀ, ਇਹ ਦੇਖੋ ਜੀ ਭਾਈ, ਇਸੇ ਪ੍ਰੂਫ।
ਹਾਂ,
ਇਹ ਦੇਖੋ, ਪਹਿਲੀ ਗੱਲ ਤੇ ਇਹ ਦੇਖੋ, ਜਿਹੜਾ ਡੋਰ ਡੈਸ਼ ਜਿਹੜਾ ਵੇ, ਇਹ ਦਿੰਦਾ ਪਿਆ ਵੇ। ਇਹ ਦੇਖੋ, ਡੋਰ ਡੈਸ਼ ਦੇ ਰਿਹਾ, ਠੀਕ ਹੈ ਜੀ। ਔਰ ਇਹ ਦੇਖੋ, ਸੇਮ ਟ੍ਰਿਪ ਹੈਗਾ, ਇਹ same trip as a driver ਸਾਨੂੰ ਆਇਆ 47 ਦਾ ਔਰ same trip as a rider ਜਿਹਨੇ ਹੈ ਕਸਟਮਰ, ਉਹ 76 ਦਾ।
ਜਿਹੜੇ 35 ਸੈਂਟ ਹੈ, ਦੋ ਡੈਸ਼ ਪੇ ਕਰਦਾ ਪਿਆ।
ਲਗਾ ਲਓ 50%, 50%।
ਸਮਟਾਈਮ 70% ਤੱਕ ਜਾਂਦਾ ਹੈਗਾ।
ਹਾਂਜੀ, ਕੋਈ ਹੈ ਹੀ ਨਹੀਂ, ਇਹਨਾਂ ਦੀ ਲਿਮਿਟ ਹੀ ਨਹੀਂ ਹੈਗੀ ਇਹਨਾਂ ਦੀ।
ਕਿੰਨੇ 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 ਪੈਸੇ ਤੁਹਾਡੇ ਮਤਲਬ ਕੱਟੇ ਜਾ ਰਹੇ ਨੇ? 76 ਦਾ ਡਰਾਈਵਰ ਨੇ ਪੇ ਕੀਤਾ ਹੈ?
ਨਹੀਂ, ਇਹ ਕਸਟਮਰ ਨੇ ਪੇ ਕੀਤਾ ਹੈ, ਸਾਨੂੰ 47 ਮਿਲਿਆ।
ਹਾਂ, ਇਹ ਕਸਟਮਰ ਨੇ ਕੀਤਾ ਹੈ।
We can make the two invoices, sir.
ਠੀਕ ਹੈ। ਹਾਂ
ਜਿਹੜੀ ਇੱਕ ਇਨਵਾਇਸ ਹੈਗੀ ਹੈ, ਉਹ ਜਿਹੜੀ ਕਸਟਮਰ ਕੋਲ ਜਾਂਦੀ, ਉਹ ਡਿਫਰੈਂਟ ਹੁੰਦੀ ਹੈਗੀ ਹੈ।
ਜੀ,
ਇੱਕ ਇਨਵਾਇਸ ਜਿਹੜੀ ਸਾਨੂੰ ਆਉਂਦੀ ਹੈਗੀ, ਉਹ ਡਿਫਰੈਂਟ ਹੁੰਦੀ। You can see here, 76 ਵਾਲੀ ਜਿਹੜੀ ਇਨਵਾਇਸ ਹੈਗੀ ਹੈ, ਉਹ ਕਸਟਮਰ ਨੂੰ ਜਾਂਦੀ ਹੈ। ਲੱਕੀਲੀ ਜੇ ਆਪਾਂ ਪੁੱਛ ਲਈਏ, ਹੁਣ ਰੀਸੈਂਟਲੀ ਮੈਂ ਦੱਸਦਾ, 3 ਦਿਨ ਪਹਿਲਾਂ ਡਾਊਨਟਾਊਨ ਟੂ ਲੈਂਗਲੀ ਕਸਟਮਰ ਕੋ $118 ਕਾਊਂਟ ਕੀਤੇ, ਠੀਕ ਹੈ ਜੀ, ਤੇ ਡਰਾਈਵਰ ਨੇ ਜਸਟ $32 ਸਰ। ਉਹਨੇ ਜਸਟ ਉਹਦਾ ਹੀ ਪੁੱਛ ਲਿਆ ਰਾਤੀ ਕਿ ਕਿੰਨੇ ਪੈਸੇ ਕਾਊਂਟ ਕੀਤੇ, ਉਹ ਕਹਿੰਦੇ $118 ਮੈਨੂੰ ਪੇ ਕੀਤੇ। ਤੁਸੀਂ ਜੇ ਕੈਲਕੂਲੇਟ ਕਰੋਗੇ ਸਰ, 70 ਤੋਂ 80% ਜਦੋਂ ਸਰਜਿੰਗ ਟਾਈਮ ਹੁੰਦਾ ਹੈਗਾ, ਇਹ ਕਸਟਮਰ ਡਰਾਈਵਰ ਨੋ, ਦਿਖਾ ਦਿੰਦੇ ਨੇ ਕਿ 1.2, 1.3 ਦਿਖਾ ਦਿੰਦੇ, ਬਟ ਨਹੀਂ, ਓਵਰਆਲ ਜਿਹੜਾ ਹੈਗਾ, ਤੁਸੀਂ ਜਿਹੜਾ ਹੈਗਾ ਨਾਰਮਲੀ ਹੀ ਪੇ ਸਾਨੂੰ ਕਰਦੇ ਹੈਗੇ ਨੇ।
ਕੋਈ ਸਰਜ ਵੀ ਨਹੀਂ ਮਿਲਦਾ ਕੋਈ ਵੀ?
ਅੱਗੇ ਨਾਲ ਹੋਰ ਰੇਸ਼ੋ ਥੱਲੇ ਆ ਗਈ ਸਰ।
ਐਵਰੀ ਈਅਰ ਸਾਡੇ ਕੋਲ ਸਾਈਨ ਕਰਾਉਂਦੇ ਨੇ, ਐਗਰੀਮੈਂਟ ਹੁੰਦਾ ਹੈ ਕਿ 25% ਅਸੀਂ ਡਿਡਕਟ ਕਰਾਂਗੇ, ਮਗਰ ਇਹਨਾਂ ਦੀ ਕੋਈ ਲਿਮਿਟ ਨਹੀਂ ਹੈ। 25% ਲੈ ਕੇ 70% ਤੱਕ ਜਾਂਦੇ ਨੇ। ਇਹ ਫਲੈਕਸੀਬਲ ਨੇ, ਜਿੱਥਾ ਮਰਜ਼ੀ ਕਰ ਲੈਣ, ਸਾਨੂੰ ਕੁਝ ਮਿਲਦਾ ਹੀ ਨਹੀਂ ਹੈ। ਗੱਲ ਹੈਗੀ ਕਿ ਅਸੀਂ ਸਿਰਫ ਪੁਆਇੰਟ ਸਾਡਾ ਹੈਗਾ ਹੈ ਕਿ ਜਿਹੜੇ ਇਹਨਾਂ ਨੇ 45 ਸੈਂਟ ਸਾਨੂੰ ਐਕਸਟਰਾ ਵੀਕਲੀ ਅਲਾਉਂਸ ਕਹੇ ਸਨ, ਸਾਰੇ ਚੈਨਲ ਨੇ ਕਿਹਾ, ਤੁਹਾਡੇ ਆਪਣਾ 91.5 ਨੇ ਕਿਹਾ, 93.5 ਨੇ ਕਿਹਾ, ਤੇ ਉਸ ਤੋਂ ਬਾਅਦ ਕੁਝ ਨਹੀਂ ਮਿਲਦਾ ਪਿਆ ਸਾਡਾ। ਮੈਂ ਤੁਹਾਨੂੰ ਦਿਖਾ ਦਿੰਦਾ, ਜ਼ੀਰੋ ਪੇਮੈਂਟ ਐਡੀਸ਼ਨਲ, ਜ਼ੀਰੋ। ਸਾਡੇ ਫੇਅਰ, ਇਹ ਜਿਹੜਾ ਫੇਅਰ ਹੈਗਾ ਸਾਡਾ, ਇਹ ਸਾਡਾ ਫੇਅਰ, ਇਹ ਸਾਡੀ ਇਨਕਮ ਹੈਗੀ ਜੀ। ਇਹ ਦੇਖੋ ਜੀ, ਇਹ ਮੈਂ ਆਪਣੀ ਲੈ ਕੇ ਆਇਆ ਵਾਂ, ਕੋਈ ਮੈਨੂੰ ਕੋਈ। ਇਹ ਦੇਖੋ ਜੀ, 2418 ਮੈਂ ਦੋ ਵੀਕਐਂਡ ਕਮਾਏ ਨੇ। ਇਹਨਾਂ ਨੇ ਉਹਦਾ ਬ੍ਰੇਕਅਪ ਕਰਤਾ ਹੈ। ਇਹ 67 ਘੰਟੇ ਮੇਰੇ ਐਕਟਿਵ ਟਾਈਮ ਨੇ, ਮੈਂ 95 ਘੰਟੇ ਕੰਮ ਕੀਤਾ ਹੈ, ਮੈਂ 95 ਘੰਟੇ ਕੰਮ ਕੀਤਾ ਹੈ। ਮੈਨੂੰ ਇਹ ਗੱਲ ਦੱਸੋ, ਸਾਡੇ ਜਿਹੜੇ 2 ਘੰਟੇ ਡੇਲੀ ਦੇ ਨੇ, ਉਹ ਕਿੱਥੇ ਨੇ? ਅਸੀਂ ਆਨਲਾਈਨ ਹੈਗੇ ਨਾ ਭਾਜੀ, ਅਸੀਂ 10 ਘੰਟੇ ਖੜੇ ਹਾਂ ਗੱਡੀ ਲੈ ਕੇ, ਆਨਲਾਈਨ ਖੜੇ 10 ਘੰਟੇ, ਸਾਨੂੰ ਕੰਮ ਮਿਲ ਰਿਹਾ 6 ਘੰਟੇ, 8 ਘੰਟੇ।
ਆ ਜਿਹੜਾ ਤੁਸੀਂ ਬ੍ਰੇਕਅਪ ਦਿਖਾ ਰਹੇ ਹੋ ਕਿ 2400, ਇਹ ਤੁਹਾਡਾ 2 ਹਫ਼ਤਿਆਂ ਦਾ ਬਣਿਆ ਹੈ?
ਇਹ ਦੇਖੋ, ਇਹ ਬ੍ਰੇਕਅਪ ਹੈ, ਇਹ 2 ਹਫ਼ਤੇ ਦਾ ਬਣਿਆ ਬ੍ਰੇਕਅਪ ਇਹਦਾ।
ਔਰ ਜੇ ਇਹੀ ਪਹਿਲਾਂ ਦੇ ਆਪਾਂ ਸਮਿਆਂ ਦੀ ਗੱਲ ਕਰੀਏ,
ਇਹਨਾਂ ਨੇ ਨਹੀਂ, ਇਹਨਾਂ ਨੇ ਭਾਜੀ ਇਹ 67 ਘੰਟੇ 20 88 ਨਾਲ ਜੋੜ ਕੇ ਦਿੱਤੇ ਨੇ। ਸਾਡੇ ਰਾਈਡ ਸ਼ੇਅਰ ਦੇਖੋ ਕਿੱਥੇ ਕਿਲੋਮੀਟਰ ਕਿੰਨੀ ਗੱਡੀ ਚੱਲੀ, ਦੱਸੋ ਕਿੰਨੀ ਚੱਲੀ ਇਹਨਾਂ ਨੇ? ਅਪਰੋਕਸੀਮੇਟ।
1800, 18, 1900।
ਨਹੀਂ, 1900 ਨਹੀਂ, ਡਾਲਰ ਇਹਨਾਂ ਨੇ ਬ੍ਰੇਕਅਪ ਕੀਤਾ 2415 ਦਾ।
ਅੱਛਾ। ਹੂੰ ਹੂੰ
ਇਹ ਸੇਮ ਬ੍ਰੇਕਅਪ ਕਰਤਾ ਇਹਨਾਂ ਨੇ। ਸਾਡੇ 2400 ਪਹਿਲੇ ਵੀ ਸਾਡੇ ਸਨ, ਸਾਡਾ ਐਡੀਸ਼ਨਲ ਕੀ ਕੀਤਾ ਹੈ? ਇਹ ਮੈਨੂਪੂਲੇਟ ਕਰਤਾ ਇਹਨਾਂ ਨੇ।
ਔਰ ਇਹੀ ਜੇ ਗੱਲ ਕਰੀਏ ਅੱਜ ਤੋਂ ਕੁਝ ਸਾਲ ਪਹਿਲਾਂ ਦੀ, ਤਾਂ ਉਦੋਂ ਇਹ ਬ੍ਰੇਕਅਪ ਕਿੰਨਾ ਹੁੰਦਾ ਸੀ? ਕਿ ਉਦੋਂ ਮੁਨਾਫਾ ਹੁੰਦਾ ਸੀਗਾ?
ਨਹੀਂ, ਹੁਣ ਇਹਨਾਂ ਨੇ ਫੇਅਰ ਬਹੁਤ ਘੱਟ ਕਰਤੇ ਨੇ, ਫੇਅਰ ਦਾ ਪ੍ਰਾਈਸ ਘੱਟ ਕਰਤਾ ਹੈ। ਪਹਿਲੀ ਗੱਲ ਤਾਂ ਸਾਨੂੰ ਓਲਡ ਫੇਅਰ ਚਾਹੀਦਾ ਜੋ ਸਾਨੂੰ ਫੇਅਰ ਮਿਲਦਾ ਸੀ, ਪਲੱਸ ਸਾਨੂੰ 45 ਸੈਂਟ। ਸਾਨੂੰ 20 88 ਦੇ ਅਜੇ ਵੀ ਕਨਫਿਊਜ਼ਨ ਹੈ, ਸਾਨੂੰ ਨਹੀਂ ਸਮਝ ਆਉਂਦੀ ਵੀ 88।
ਮਿਨੀਮਮ ਕਹਿੰਦੇ ਨੇ ਕਿ ਅਸੀਂ ਕਰ ਦਿੱਤੀ ਹੈ ਵੇਜ ਰੇਟ, ਉਹਦੇ ਨਾਲ ਕੀ ਲੱਗਦਾ ਕਿ ਉਹ ਇਧਰੋਂ ਕੰਨ ਘੁਮਾ ਕੇ ਉਧਰ ਦੀ ਫੜ ਲਿਆ।
ਭਾਜੀ, ਇਹ ਜਿਹੜਾ ਲੈਜਿਸਲੇਸ਼ਨ ਨਹੀਂ ਹੈਗਾ, ਇਹ ਪ੍ਰਪੋਜ਼ਲ ਕੀਤਾ ਆ Uber ਦਾ ਡਰਾਫਟਡ। 2023 9 ਮਾਰਚ ਨੂੰ ਸਾਨੂੰ ਈਮੇਲਸ ਆਈਆਂ ਸੀ ਇਹਨਾਂ ਦੀਆਂ। ਜੋ ਇਹਨਾਂ ਨੇ ਲੈਜਿਸਲੇਸ਼ਨ ਤਿਆਰ ਕੀਤਾ, 100% ਸਾਡੇ ਕੋਲ ਕਾਪੀ ਹੈਗੀ ਉਹਦੀ, ਜਿਹੜੀ ਇਹਨਾਂ ਨੇ ਈਮੇਲ ਕੀਤੀ ਸੀਗੀ। ਸੇਮ ਲੈਜਿਸਲੇਸ਼ਨ ਡਰਾਫਟਡ ਕਰਕੇ ਬਣਾਤਾ। ਇਹਦਾ ਮਤਲਬ ਕੰਮ ਇਹ ਨਹੀਂ ਕਰਦੇ ਪਏ, ਕੰਮ ਪਿੱਛੋਂ ਕਰਦੀ ਪਈ Uber। ਮੈਂ ਸਭ ਤੋਂ ਵੱਡੀ ਗੱਲ ਦੱਸਣਾ ਚਾਹੁੰਦਾ ਇਹਦੇ ਵਿੱਚ ਜਿਹੜੀ ਆ, 50% ਜਿਹੜਾ ਖਾਣਾ ਇਹਨਾਂ ਦਾ ਕਿਸ ਹਿਸਾਬ ਨਾਲ ਹੱਕ ਬਣਦਾ, ਤੇ ਇਹ ਕਹਿੰਦੇ ਆ ਐਕਟਿਵ ਟਾਈਮ ਦਾ ਤੁਹਾਨੂੰ $20 88 ਸੈਂਟ ਬਣਦਾ। ਇਹ ਲੈਜਿਸਲੇਸ਼ਨ ਲਿਆਉਣ ਵਾਲੇ ਜੋ ਹੈਗੇ ਆ, ਉਹ ਕੌਣ ਨੇ? ਤੁਸੀਂ ਇੱਕ ਕੋਈ ਵੀ ਕੰਮ ਕਰ ਲਓ, ਤੁਸੀਂ ਜੇ 10 ਘੰਟੇ ਕੰਮ ਤੇ ਬੈਠੇ ਹੋ, ਤੁਹਾਨੂੰ 10 ਘੰਟੇ ਦਾ ਪੇ ਹੋਣਾ ਚਾਹੀਦਾ ਕਿ 6 ਘੰਟੇ ਦਾ ਉਹਦੇ ਚੋਂ ਪੇ ਹੋਣਾ ਚਾਹੀਦਾ ਜਦੋਂ ਤੁਹਾਡੇ ਕੋਲ ਕੰਮ ਹੈ? ਫਿਰ ਦੂਜੀ ਗੱਲ, ਜੇ ਸਾਡੇ ਕੋਲ ਓਵਰ ਟਾਈਮ ਨਹੀਂ, ਹੁਣ ਇਹ ਜੌਬ ਜਿਹੜੀ ਆ, ਇਹ ਇਹਨਾਂ ਨੂੰ ਲੱਗਦਾ ਕਿ ਇਹ ਰਿਸਕੀ ਜੌਬ ਨਹੀਂ ਹੈ। ਤੁਸੀਂ ਡਰਾਈਵਿੰਗ ਕਰਦੇ ਸਵੇਰ ਤੋਂ ਸ਼ਾਮ, ਉਹਦੇ ਹਿਸਾਬ ਨਾਲ ਇਹ ਵੇਜਿਸ ਜਿਹੜੀਆਂ ਬਣਾ ਰਹੇ ਨੇ, ਇਹ ਕੀ ਜੈਨੂਇਨ?
ਪਰਸੈਪਸ਼ਨ ਤਾਂ ਇਹ ਬਣਾਈ ਜਾਂਦੀ ਹੈ ਨਾ ਕਿ Uber ਵਾਲੇ ਕਹਿੰਦੇ ਪੈਸੇ ਬਹੁਤ ਕਮਾਉਂਦੇ ਨੇ, Uber ਵਾਲੇ ਦੀ ਤਾਂ ਮੌਜਾਂ ਬਹੁਤ ਨੇ, ਆਪਣੀ ਮਨਮਰਜ਼ੀ ਦਾ ਕੰਮ ਹੈ, ਆਪਣੀ ਮਨਮਰਜ਼ੀ ਨਾਲ ਪੈਸੇ ਕਮਾਈ ਜਾਂਦੇ ਨੇ।
ਭਾਜੀ, ਗੱਲ ਸਭ ਤੋਂ ਵੱਡੀ ਇਹ ਹੈ, ਉਹਨਾਂ ਨੂੰ ਇਹ ਪੁੱਛੋ ਵੀ ਘੰਟੇ ਕਿੰਨੇ ਲਾਉਂਦੇ ਆ। ਕਿਸੇ ਕੋਈ ਆਪਣਾ ਘਰੋਂ ਛੱਡ ਕੇ ਕੰਮ ਜਿਹੜੇ ਸਾਰੇ 90 ਤੋਂ 95 ਘੰਟੇ ਜਿਹੜਾ ਰੈਗੂਲਰ ਡਰਾਈਵਰ ਲਗਾ ਰਿਹਾ ਇੱਕ ਵੀਕ ਦੇ ਵਿੱਚ, 95 ਘੰਟੇ ਦਾ ਮਤਲਬ ਹੈ ਡਬਲ ਟਾਈਮ, ਕਿਸੇ ਵੀ ਬੰਦੇ ਦੇ ਨਾਲੋਂ ਅਲੱਗ ਡਬਲ ਟਾਈਮ। ਦੋ ਜੌਬਾਂ ਕਰ ਸਕਦੇ ਆ ਅਸੀਂ। ਕਿਉਂ ਕਰਦੇ ਆ? ਹਰ ਕਿਸੇ ਦੀ ਆਪਣੀ ਇੱਕ ਮਜਬੂਰੀ ਹੈ, ਕਿਸੇ ਦੇ ਪੇਰੈਂਟ ਨੇ, ਕਿਸੇ ਦੇ ਬੱਚੇ ਨੇ, ਕਿਸੇ ਦਾ ਕੋਈ ਆ। ਹੁਣ ਮੈਂ ਮੀਡੀਆ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਆ, ਮੀਡੀਆ ਸਭ ਤੋਂ ਵੱਡਾ ਰੋਲ ਅਦਾ ਕਰ ਸਕਦਾ ਇਹਦੇ ਵਿੱਚ ਸਾਡੇ ਲਈ, ਪਰ ਮੀਡੀਆ ਦਾ ਕੰਮ ਵੀ ਕੀ ਹੈ? ਮਸਾਲਾ ਕੱਢਣਾ। ਕਈ ਚੈਨਲ ਇਦਾਂ ਦੇ ਨੇ ਜਿਨ੍ਹਾਂ ਨੇ ਕਈ ਕਈ ਇਦਾਂ ਦੀਆਂ ਚੀਜ਼ਾਂ ਆਪਣੇ ਚੈਨਲ ਤੇ ਬੋਲੀਆਂ ਜੋ ਕਿ ਤੁੱਕ ਵੀ ਨਹੀਂ ਬਣਦਾ ਸੀਗਾ ਕਹਿਣ ਦਾ ਤੇ ਕਰਨ ਦਾ। ਕਿਸੇ ਇੱਕ ਚੈਨਲ ਤੇ ਆਈ ਹੈ ਜੀ ਗੱਲ, ਉਹ ਕਹਿੰਦੇ ਆ ਕਿ ਇਹਨਾਂ ਡਰਾਈਵਰਾਂ ਨੇ ਪੈਸੇ ਇਕੱਠੇ ਕੀਤੇ ਆ, ਪੈਸੇ ਇਕੱਠੇ ਕਰਕੇ ਜੀ ਤੇ ਕਿਸੇ ਪਾਸੇ ਨਹੀਂ ਲਾਏ। ਹੁਣ ਮੈਂ ਇਹ ਪੁੱਛਣਾ ਚਾਹੁੰਦਾ, ਪਹਿਲੀ ਗੱਲ ਤਾਂ ਇਹ ਚੈਨਲ ਵਾਲੇ ਹੈਗੇ ਕੌਣ ਹੈ ਕਿਸੇ ਵੀ ਇੰਟਰਫੇਅਰ ਕਰਨ ਦੇ ਵਿੱਚ? ਜੇ ਡਰਾਈਵਰ ਨੇ ਪੈਸੇ ਕੋਈ ਇਕੱਠਾ
ਸੇਵਿੰਗ ਤਾਂ ਹਰ ਕਿਸੇ ਦਾ ਹੱਕ ਹੈ, ਹਰ ਕੋਈ ਸੇਵਿੰਗ ਕਰ ਸਕਦਾ।
ਮੈਂ ਉਹੀ ਕਹਿੰਦਾ ਜੀ, ਕਹਿੰਦੇ ਆ ਵਕੀਲ ਕਰਨ ਲਈ ਪੈਸੇ ਇਕੱਠੇ ਕੀਤੇ ਆ, ਇਹਨਾਂ ਕੋਲ ਡਾਟਾ ਵੀ ਪਹੁੰਚ ਗਿਆ ਬਈ 20,000 ਇਕੱਠਾ ਕੀਤਾ। ਮੈਂ ਅੱਜ ਵੀ ਇਹਨਾਂ ਤੇ ਹੈਰਾਨ ਆ ਕਿ ਜੇ ਕੋਈ ਰੀਅਲ ਫਿਗਰ ਲਿਆਉਣਾ ਚਾਹੁੰਦੇ ਆ, ਇਹਨਾਂ ਦੇ ਕੋਲ ਰੀਅਲ ਫਿਗਰ ਆਂਦੀ ਕਿੱਥੋਂ ਆ? ਇਹਦਾ ਮਤਲਬ ਇਹ ਆ
ਵਿੱਚ ਆਪਾਂ ਕਿਉਂਕਿ Protest ਥੋੜਾ ਚੱਲ ਰਿਹਾ, ਅਖੀਰ ਦੇ ਵਿੱਚ ਇਹਨੂੰ ਵਾਈਂਡ ਅਪ ਕਰੀਏ, ਮੁੱਖ ਤੌਰ ਦੇ ਉੱਤੇ ਮੰਗ ਕੀ ਹੈ ਐਨਡੀਪੀ ਤੋਂ ਤੁਹਾਨੂੰ?
ਸਾਡੇ ਫੇਰ ਜਿਹੜੇ ਫੇਅਰ ਹੈ ਉਹ ਜੈਨੂਅਨ ਕਰਨ, Uber ਦਾ ਕੱਟ ਹੈ ਜੋ ਐਕਚੁਅਲ ਕੱਟ ਹੋਣਾ ਚਾਹੀਦਾ 15%, ਉਸ ਤੋਂ ਉੱਪਰ ਨਾ ਲੈਣ, ਤੇ ਸਾਨੂੰ ਜਿਹੜਾ ਐਕਟਿਵ ਟਾਈਮ ਨਹੀਂ, ਜਿਹੜਾ ਨਾਨ ਇੰਗੇਜ ਟਾਈਮ ਵੀ ਪੇਡ ਹੋਣਾ ਚਾਹੀਦਾ। ਜੇ ਮਿਨੀਮਮ ਕਹਿੰਦੇ ਆ ਤਾਂ ਫਿਰ ਨਾਨ ਇੰਗੇਜ ਟਾਈਮ ਵੀ ਪੇਡ ਹੋਣਾ ਚਾਹੀਦਾ, ਤੇ 45 ਸੈਂਟ ਜਿਹੜੇ ਕਹਿੰਦੇ ਪਏ ਉਹ ਸਾਨੂੰ ਪੇ ਹੋਣੇ ਚਾਹੀਦੇ।
ਐਕਸਟਰਾ ਸਾਡੀ ਇਨਕਮ ਜਿਹੜੀ ਐਡ ਆਨ ਹੋਣਾ ਚਾਹੀਦਾ, ਐਡੀਸ਼ਨਲ।
ਬਾਕੀ ਜਿਹੜੇ ਅਜੇ ਵੀ ਸੋਚਦੇ ਕਿ Uber ਬੜਾ ਇੱਕ ਫਾਇਦੇ ਵਾਲਾ ਧੰਦਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਵੇਲੇ?
ਭਾਜੀ, ਗੱਲ ਦੱਸੋ, ਅਸੀਂ ਤੇ welcome ਕਰਾਂਗੇ। ਆਪਣੀ ਗੱਡੀਆਂ ਲਿਆਓ, ਆਪਣੀ ਇੰਸ਼ੋਰੈਂਸ ਪੇ ਕਰੋ, ਹਰ ਮਹੀਨੇ ਬਾਅਦ ਗੱਡੀ ਦੀ ਸਰਵਿਸ ਕਰਾਓ, 6 ਮਹੀਨੇ ਬਾਅਦ ਇਨਸਪੈਕਸ਼ਨ ਕਰਾਓ ਤੇ 6 ਮਹੀਨੇ ਬਾਅਦ ਟਾਇਰ ਚੇਂਜ ਕਰਾਓ ਤੇ ਆ ਜਾਓ, ਫਿਰ ਕੈਲਕੂਲੇਟ ਕਰ ਲਓ। ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ। ਦੂਰੋਂ ਪਹਾੜ ਸੋਹਣੇ ਲੱਗਦੇ ਨੇ, ਚੜ੍ਹੋ ਤੇ ਪਤਾ ਲੱਗਦਾ।
ਬਿਲਕੁਲ, ਤਾਂ ਇਹ Protest ਜੋ ਹੈ ਇਹਨਾਂ ਦੇ ਵੱਲੋਂ ਅੱਜ ਕੀਤਾ ਜਾ ਰਿਹਾ। ਮੰਗਾਂ ਆਪਣੀਆਂ ਇਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ, ਤਾਂ ਦੇਖਣਾ ਹੋਊਗਾ ਕਿ ਸਰਕਾਰ ਕਿੰਨਾ ਕੁ ਜ਼ੋਰ ਜਿਹੜਾ ਹੈ ਇਹਨਾਂ ਦੀਆਂ ਮੰਗਾਂ ਦੇ ਉੱਤੇ ਦਿੰਦੀ ਹੋਈ ਨਜ਼ਰ ਆਉਂਦੀ।